ਪੰਜਾਬ ਦੇ ਵਿੱਚ ਜਿਵੇਂ ਆਪਾਂ ਵੇਖੀਏ, ਸਭ ਤੋਂ ਵੱਡਾ ਨਸ਼ਾ ਜਿਹੜਾ ਬੇਰੁਜ਼ਗਾਰੀ ਦਾ। ਬੇਰੁਜ਼ਗਾਰੀ ਫੈਲੀ, ਬੇਰੁਜ਼ਗਾਰ ਜਿਹੜੇ ਲੋਕ ਨੇ ਉਹ ਵਿਚਾਰੇ ਪਰੇਸ਼ਾਨ ਨੇ, ਉਹ ਨਸ਼ਿਆਂ ਵੱਲ ਚਲੇ ਗਏ, ਕੋਈ ਜੁਰਮ ਦੀ ਵੱਲ ਨੂੰ ਤੁਰ ਪਿਆ। ਸੋਨੇ ਦੀ ਚਿੜੀ ਪੰਜਾਬ ਨੂੰ ਮੰਨਿਆ ਜਾਂਦਾ ਸੀ।
ਬਿਲਕੁਲ।
ਤੇ ਅੱਜ ਜੇ ਆਪਾਂ ਵੇਖੀਏ ਤੇ ਨਾ ਉਹ ਸੋਨਾ ਰਿਹਾ, ਨਾ ਉਹ ਚਿੜੀ ਰਹੀ, ਜਿਹੜੇ ਹਾਲਾਤਾਂ 'ਚ ਪੰਜਾਬ ਦੀ ਨੌਜਵਾਨੀ ਜਾਂਦੀ ਹੈ ਬਈ। ਸਾਡੀ ਕੋਸ਼ਿਸ਼ ਇਹ ਹੀ ਹੈ ਵੀ ਇਹ ਸਿਰਫ ਅਸੀਂ ਇੱਕ ਇਹਦਾ ਸਿੰਬਲ ਦਿੱਤਾ buildxpunjab। ਇਹਦੇ ਝੰਡੇ ਥੱਲੇ ਅਸੀਂ ਹਰ ਧਰਮ ਦੇ, ਹਰ ਕਿੱਤੇ ਦੇ ਬੰਦੇ ਨੂੰ ਇਨਵਾਈਟ ਕਰਾਂਗੇ ਵੀ ਉਹ ਇਸ ਵਿਚਾਰ ਨੂੰ ਸੁਣੇ, ਸਮਝੇ ਤੇ ਕਿਵੇਂ ਆਪਾਂ ਆਪਣੇ ਆਪ 'ਚ ਸੁਧਾਰ ਲਿਆਈਏ, ਯੂਥ ਨੂੰ ਸਿੱਧਿਆਂ ਰਾਹਾਂ 'ਤੇ ਲੈ ਕੇ ਜਾਈਏ।
SMTV Punjab ਦੇ ਬਿਲਡੈਕਸ ਪੰਜਾਬ ਦੇ ਵਿੱਚ ਅੱਜ ਪੰਜਾਬ ਹੀ ਨਹੀਂ, ਹਰਿਆਣਾ ਤੋਂ ਵੀ ਖਾਸ ਤੌਰ ਤੇ ਉਹ ਨੌਜਵਾਨ ਪਹੁੰਚੇ ਨੇ ਜਿਹੜੇ ਕਹਿ ਲਈਏ ਵੀ ਚਾਹੁੰਦੇ ਨੇ ਵੀ ਅਸੀਂ ਹਰੇਕ ਬਿਜ਼ਨਸ ਨੂੰ ਵੱਡਾ ਕਰੀਏ। ਤਾਂ NSUI ਦੇ ਜਨਰਲ ਸੈਕਟਰੀ ਅਨਹਦ ਪ੍ਰਤਾਪ ਸਿੰਘ, ਨਾਮ ਹੀ ਬਹੁਤ ਵੱਡਾ ਬਾਈ ਦਾ ਪਹਿਲਾਂ ਤਾਂ, ਅਨਹਦ ਪ੍ਰਤਾਪ ਸਿੰਘ ਸਾਡੇ ਨਾਲ ਨੇ, ਕਰਨਾਲ ਤੋਂ ਸਪੈਸ਼ਲ ਬਿਲਡੈਕਸ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭਾਜੀ ਬਹੁਤ ਬਹੁਤ ਸਵਾਗਤ।
Thank you ਭਾਜੀ, ਬਹੁਤ ਬਹੁਤ ਤੁਹਾਡਾ ਜੋ ਤੁਸੀਂ ਸਮਾਂ ਕੱਢਿਆ।
ਅੱਜ ਬਹੁਤ ਵੱਡਾ ਪਲੇਟਫਾਰਮ ਹੈ ਬਿਲਡੈਕਸ, ਇਹਦੇ ਬਾਰੇ ਤਾਂ ਗੱਲਬਾਤ ਕਰਾਂਗੇ। ਔਰ ਇਸ ਤੋਂ ਇਲਾਵਾ ਤੁਸੀਂ ਹਰਿਆਣਾ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਕੀ ਲੱਗਦਾ ਵੀ ਕੀ ਕਮੀਆਂ ਨੇ ਪੰਜਾਬ ਦੀਆਂ ਜਾਂ ਪੰਜਾਬ ਦੇ ਵਿੱਚ ਐਸੀ ਕਿਹੜੀ ਚੀਜ਼ਾਂ ਦੀ ਲੋੜ ਹੈ ਵੀ ਨੌਜਵਾਨ ਬਿਜ਼ਨਸ ਦੇ ਵਿੱਚ ਉੱਪਰ ਉੱਠ ਕੇ ਆਉਣ, ਔਰ ਤੁਸੀਂ ਅੱਜ ਸਪੈਸ਼ਲੀ ਹਰਿਆਣਾ ਤੋਂ ਪਹੁੰਚੇ?
ਹਾਂਜੀ, ਸਭ ਤੋਂ ਪਹਿਲਾਂ ਤੇ ਬਿਲਡੈਕਸ ਪੰਜਾਬ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ। ਭਾਜੀ ਗਲੋਬਲ ਸਿੱਖ ਤੋਂ ਅਮਰਪ੍ਰੀਤ ਸਿੰਘ ਜੀ, SMTV ਤੋਂ ਭਾਜੀ ਸਿਮਰਨਜੋਤ ਮੱਕੜ ਜੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਇਹ ਬਹੁਤ ਸੋਹਣਾ ਉਪਰਾਲਾ ਜੋ ਇਸ ਟੀਮ ਨੇ ਸਾਂਝੇ ਤੌਰ 'ਤੇ ਪੰਜਾਬ ਤੇ ਪੰਜਾਬੀਅਤ ਲਈ ਕੀਤਾ। ਇਹਦੇ ਲਈ ਸਾਨੂੰ ਸਾਰਿਆਂ ਨੂੰ ਹੀ ਟੀਮ ਬਣਾ ਕੇ ਸਾਥ ਦੇਣਾ ਪਏਗਾ। ਪੰਜਾਬ ਦੇ ਵਿੱਚ ਜਿਵੇਂ ਆਪਾਂ ਵੇਖੀਏ, ਸਭ ਤੋਂ ਵੱਡਾ ਨਸ਼ਾ ਜਿਹੜਾ ਬੇਰੁਜ਼ਗਾਰੀ ਦਾ। ਬੇਰੁਜ਼ਗਾਰੀ ਫੈਲੀ, ਬੇਰੁਜ਼ਗਾਰ ਜਿਹੜੇ ਲੋਕ ਨੇ ਉਹ ਵਿਚਾਰੇ ਪਰੇਸ਼ਾਨ ਨੇ, ਉਹ ਨਸ਼ਿਆਂ ਵੱਲ ਚਲੇ ਗਏ, ਕੋਈ ਜੁਰਮ ਦੀ ਵੱਲ ਨੂੰ ਤੁਰ ਪਿਆ। ਤੇ ਸੋਨੇ ਦੀ ਚਿੜੀ ਪੰਜਾਬ ਨੂੰ ਮੰਨਿਆ ਜਾਂਦਾ ਸੀ।
ਬਿਲਕੁਲ।
ਤੇ ਅੱਜ ਜੇ ਆਪਾਂ ਵੇਖੀਏ ਤੇ ਨਾ ਉਹ ਸੋਨਾ ਰਿਹਾ, ਨਾ ਉਹ ਚਿੜੀ ਰਹੀ, ਜਿਹੜੇ ਹਾਲਾਤਾਂ 'ਚ ਪੰਜਾਬ ਦੀ ਨੌਜਵਾਨੀ ਜਾਂਦੀ ਹੈ ਬਈ। ਤੇ ਮੇਰੇ ਹਿਸਾਬ ਨਾਲ ਜਿਹੜੇ ਇਵੈਂਟ ਦੇ ਵਿੱਚ ਅੱਜ ਲੀਡਰਸ ਉਹ ਕਿਸੇ ਵੀ ਕਿੱਤੇ ਤੋਂ ਨੇ, ਉਹ ਖੇਤੀਬਾੜੀ ਤੋਂ, ਬਿਜ਼ਨਸ ਲਾਈਨ ਤੋਂ, ਅੱਜ ਸਾਰੇ ਇੱਕ ਸਾਂਝੀ ਸਟੇਜ 'ਤੇ ਅਸੀਂ ਇਕੱਠੇ ਹੋ ਰਹੇ ਹਾਂ। ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਇੱਕ ਪਾਰਟੀ ਦਾ ਝੰਡਾ ਨਹੀਂ, ਇਹ ਸਾਂਝਾ ਝੰਡਾ ਹੈ ਪੰਜਾਬ ਦਾ ਤੇ ਪੰਜਾਬੀਅਤ ਦਾ। ਤੇ ਇਹਦੇ ਝੰਡੇ ਥੱਲੇ ਅੱਜ ਜੋ ਵੀ ਇੱਕ ਦੂਜੇ ਨਾਲ ਸਾਡੇ ਵਿਚਾਰ ਸਾਂਝੇ ਹੋਣਗੇ, ਉਹਦੇ ਮੱਦੇਨਜ਼ਰ ਆਪਾਂ ਇਸ ਬਿਲਡੈਕਸ ਪੰਜਾਬ ਇਵੈਂਟ ਨੂੰ ਅੱਗੇ ਲੈ ਕੇ ਜਾਵਾਂਗੇ।
ਹਾਂ, ਲੱਗਦਾ ਵੀ ਹੁਣ ਨੌਜਵਾਨੀ ਨੂੰ ਉੱਠਣਾ ਪੈਣਾ ਹੈ। ਪੰਜਾਬ ਹੀ ਨਹੀਂ, ਹਿੰਦੁਸਤਾਨੀ ਪੱਧਰ 'ਤੇ ਲਾ ਲਓ, ਵਰਲਡ ਪੱਧਰ 'ਤੇ ਲਾ ਲਓ, ਜਿਹੜਾ ਇਸ ਟਾਈਮ ਚੱਲ ਰਿਹਾ ਹੈਗਾ ਸਾਰਾ ਕੁਛ, ਲੱਗਦਾ ਵੀ ਆਪਾਂ ਨੂੰ ਹੁਣ ਜਿਹੜਾ ਉੱਠਣਾ ਪੈਣਾ ਪੰਜਾਬ ਨੌਜਵਾਨੀ ਨੂੰ ਉੱਠਣਾ ਪੈਣਾ, ਪੰਜਾਬ ਦੀ ਨਹੀਂ ਬਲਕਿ ਹਿੰਦੁਸਤਾਨ ਦੀ ਨੌਜਵਾਨੀ ਨੂੰ।
ਨਹੀਂ, ਸਭ ਤੋਂ ਮੇਨ ਗੱਲ ਹੈ ਜੀ, ਇਹ ਚਲੋ ਪੰਜਾਬ 'ਚ ਇਵੈਂਟ ਕਰਾਇਆ, ਇਹ ਬਿਲਡੈਕਸ ਪੰਜਾਬ ਹੈ, ਪਰ ਬੇਰੁਜ਼ਗਾਰੀ ਜਾਂ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਉਹ ਤੇ ਹਰ ਕਿੱਤੇ 'ਚ ਹਰ ਬੰਦੇ ਨੂੰ, ਹਰ ਨੌਜਵਾਨ ਨੂੰ ਵੇਖਣਾ ਪੈ ਰਿਹਾ। ਉਹ ਇਕੱਲਾ ਪੰਜਾਬ ਨਹੀਂ, ਇਕੱਲਾ ਹਰਿਆਣਾ ਨਹੀਂ, ਯੂਪੀ ਨਹੀਂ। ਤੇ ਇਹ ਸਾਡੀ ਕੋਸ਼ਿਸ਼ ਇਹ ਹੀ ਹੈ ਵੀ ਇਹ ਸਿਰਫ ਅਸੀਂ ਇੱਕ ਇਹਦਾ ਸਿੰਬਲ ਦਿੱਤਾ buildxpunjab। ਇਹਦੇ ਝੰਡੇ ਥੱਲੇ ਅਸੀਂ ਹਰ ਧਰਮ ਦੇ, ਹਰ ਕਿੱਤੇ ਦੇ ਬੰਦੇ ਨੂੰ ਇਨਵਾਈਟ ਕਰਾਂਗੇ ਵੀ ਉਹ ਇਸ ਵਿਚਾਰ ਨੂੰ ਸੁਣੇ, ਸਮਝੇ ਤੇ ਕਿਵੇਂ ਆਪਾਂ ਆਪਣੇ ਆਪ 'ਚ ਸੁਧਾਰ ਲਿਆਈਏ, ਯੂਥ ਨੂੰ ਸਿੱਧਿਆਂ ਰਾਹਾਂ 'ਤੇ ਲੈ ਕੇ ਜਾਈਏ।
ਜਿਵੇਂ ਅੱਜ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਵੱਖ-ਵੱਖ ਹੋਰ ਤਰ੍ਹਾਂ ਦੇ, ਹਰ ਤਰ੍ਹਾਂ ਦਾ ਲੋਕ ਇੱਥੇ ਆ ਰਹੇ ਆ, ਲੱਗਦਾ ਵੀ ਚੇਂਜਸ ਹੋਣੀਆਂ ਜ਼ਰੂਰ ਹੈ।
ਦੇਖੋ ਜੀ, ਗੱਲ ਆਪਾਂ ਪਹਿਲਾਂ ਵੀ ਕੀਤੀ ਸੀ ਵੀ ਪਾਰਟੀਬਾਜ਼ੀ ਇੱਕ ਅਲੱਗ ਮੈਟਰ ਹੈ ਨਾ। ਇੱਥੇ ਤੇ ਆਪਾਂ ਇੱਕ ਪੰਜਾਬੀਅਤ ਨੂੰ ਤੇ ਯੂਨਿਟੀ ਨੂੰ ਮੱਦੇਨਜ਼ਰ ਰੱਖ ਕੇ ਤੇ ਆਪਾਂ ਇਵੈਂਟ ਕੰਪਲੀਟ ਕਰਨਾ ਹੈ।
ਤਾਂ ਬਿਲਕੁਲ ਹਰਿਆਣਾ ਤੋਂ ਨੌਜਵਾਨ ਜੁੜੇ ਨੇ ਔਰ ਇਹਨਾਂ ਦਾ ਵੀ ਇੱਕੋ ਇੱਕ ਪਰਪਸ ਹੈ ਕਿ ਆਪਾਂ ਹਰ ਇੱਕ ਜਿਹੜੇ ਪਲੇਟਫਾਰਮ ਹੈ, ਇਸ ਦੇ ਜ਼ਰੀਏ ਆਪਾਂ ਪੂਰੇ ਪੰਜਾਬ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਨਾਮ ਕਮਾਉਣਾ ਹੈ।